ਹੁਣ ਅਗਲਾ ਸ਼ਬਦ ਗੁਰੂ ਮਹਾਰਾਜ ਸਾਹਿਬ ਜੀ ਜਿਸ ਵਕਤ ਦੇਖਿਆ ਜੱਗ ਦੇ ਅੰਦਰ Gurbani ਦੇ ਲੋਕ ਆਪਦੀਆਂ ਕਵਿਤਾ ਬਣਾ ਕੇ ਨਾਨਕ ਨਾਮ ਲਿਖਣ ਲੱਗ ਗਏ ਹੈ, ਇਹ ਯੋਗ ਨਹੀਂ। ਮਹਾਰਾਜ ਸੋਚੇ ਕਿ Gurbani ਨਿਰੋਲ ਰਹੇ, ਜਿਵੇਂ ਇਹ ਹੋਰ ਕਿਸੇ ਦੀ ਬਾਣੀ ਨਾ ਵਿੱਚ ਰਲੇ, ਗੁਰੂ ਨਾਨਕ ਦੀ ਬਾਣੀ ਜਿਹੜੀ ਹੈ ਉਹੀ ਕਾਇਮ ਰਵੇ। ਇਸ ਗੱਲ ਨੂੰ ਵਿਚਾਰ ਕੇ ਮਹਾਰਾਜ ਨੇ ਕਿਹਾ ਹੁਣ ਸਾਡਾ ਪੰਜਵਾਂ ਸਰੂਪ ਹੈ, ਸਾਨੂੰ ਇਹ ਉੱਦਮ ਕਰਨਾ ਚਾਹੀਦਾ ਹੈ। ਗੁਰੂ ਮਹਾਰਾਜ ਹੁਕਮਨਾਮੇ ਲਿਖ ਕੇ ਸਾਰਿਆਂ ਸਿੱਖਾਂ ਤੋਂ ਦੇਸਾਂ ਸੰਤਾਂ ਦੀ ਵੀ ਬਾਣੀ ਮੰਗਵਾਈ। ਤੇ ਸੰਗਲਾ ਦੀ ਜਿਵੇਂ ਭਾਈ ਪੈੜਾ ਜੀ ਉਸ ਵਕਤ ਪ੍ਰਾਣ ਸੰਗਲੀ ਲੈ ਕੇ ਆਏ, ਜਿਹੜੀ ਸ਼ਿਵਨਾਭ ਦੇ ਨਾਲ ਚਰਚਾ ਹੋਈ ਸੀ ਮਹਾਰਾਜ ਦੀ। ਇਸੇ ਪ੍ਰਕਾਰ ਹੋਰ ਵੀ ਜਿੱਥੋਂ ਕਿੱਥੋਂ ਸਿੱਖ ਲੈ ਕੇ ਬਾਣੀ ਆਏ। ਸਮੱਗਰ ਬਾਣੀ ਭਾਈ ਮੋਹਨ ਦੇ ਪਾਸ ਗੋਇੰਦਵਾਲ ਤੋਂ ਪਤਾ ਲੱਗਾ ਕਿ ਗੋਇੰਦਵਾਲ ਸਾਹਿਬ ਵਿੱਚ ਭਾਈ ਮੋਹਨ ਦੇ ਪਾਸ ਚੌਹਾਂ ਗੁਰਾਂ ਦੀ ਬਾਣੀ ਲਿਖ ਕੇ ਰੱਖੀ ਹੈ। ਗੁਰੂ ਮਹਾਰਾਜ ਸਾਹਿਬ ਨੇ ਬਚਨ ਕੀਤਾ ਦੀਵਾਨ ਜੀ ਕੇ ਭਾਈ ਭਾਈ ਮੋਹਨ ਜੀ ਦੇ ਪਾਸ ਚੌਹਾਂ ਸਤਿਗੁਰਾਂ ਦੀ ਬਾਣੀ ਲਿਖ ਕੇ ਰੱਖੀ, ਉਹਦੇ ਸੰਸਰਾਮ ਪੁੱਤਰ ਨੇ ਲਿਖੀ ਸੀ, ਉਹ ਬਾਣੀ ਕਿਵੇਂ ਆ ਸਕਦੀ ਹੈ? ਭਾਈ ਗੁਰਦਾਸ ਸਾਹਿਬ ਕਹਿਣ ਲੱਗਾ ਮਹਾਰਾਜ ਮੈਂ ਲੈ ਆਉਣਾ। ਮਹਾਰਾਜ ਸਾਹਿਬ ਕਹਿਣ ਲੱਗੇ ਅੱਛਾ ਸੱਤ ਵਚਨ। ਭਾਈ ਗੁਰਦਾਸ ਜੀ ਗਏ, ਸਾਰੀ ਦਿਹਾੜੀ ਹਾਕਾਂ ਮਾਰਦੇ, ਮੋਹਨ ਚਵਾਰਾ ਹੀ ਨਾ ਖੋਲਿਆ, ਬੋਲਿਆ ਹੀ ਨਾ, ਆਵਾਜ਼ ਨਾ ਦਿੱਤੀ। ਭਾਈ ਸਾਹਿਬ ਜੀ ਥੱਕ ਕੇ ਵਾਪਸ ਆ ਗਏ ਅੰਮ੍ਰਿਤਸਰ। ਕਹਿਣ ਲੱਗੇ ਮਹਾਰਾਜ ਮੋਹਨ ਤਾਂ ਬੋਲਦਾ ਹੀ ਨਹੀਂ। ਫਿਰ ਭਾਈ ਬੁੱਢਾ ਸਾਹਿਬ ਕਹਿੰਦੇ ਮਹਾਰਾਜ ਮੈਂ ਜਾਂਦਾ। ਮਹਾਰਾਜ ਕਹਿੰਦੇ ਸੱਤ ਵਜੇ ਜਾਇਆ ਆਓ। ਭਾਈ ਬੁੱਢਾ ਸਾਹਿਬ ਜੀ ਆਏ, ਇਹਨਾਂ ਨੇ ਆ ਕੇ ਮੋਹਨ ਨੂੰ ਹਾਕਾਂ ਮਾਰੀਆਂ, ਮੋਹਨ ਨਾ ਬੋਲਿਆ। ਭਾਈ ਬੁੱਢਾ ਸਾਹਿਬ ਨੇ ਝਟਕਾ ਕੰਮ ਕੀਤਾ, ਚਵਾਰੇ ਦੀ ਚੀਥੀ ਲਾਹ ਕੇ ਵਿੱਚ ਜਾ ਵੜੇ। ਜਾ ਕੇ ਸਮਾਧੀ 'ਚ ਬੈਠੇ ਮੋਹਨ ਨੂੰ ਕਦੇ ਚਰਨਾਂ ਤੋਂ ਪਕੜ ਕੇ ਇੱਧਰ ਨੂੰ ਖਿੱਚ ਦੇਣ, ਕਦੇ ਇੱਧਰਲੇ ਪਾਸੇ ਜਗਾਉਣ, ਉਹ ਜਾਗੇ ਨਾ। ਭਾਈ ਮੋਹਰੀ ਨੂੰ ਪਤਾ ਲੱਗਾ ਬਾਬਾ ਬੁੱਢਾ ਸਾਹਿਬ ਨੂੰ ਤਾਂ ਮੋਹਨ ਦਾ ਚਵਾਰਾ ਖੋਲ ਲਿਆ ਹੈ। ਆ ਕੇ ਕਹਿਣ ਲੱਗੇ ਭਾਈ ਸਾਹਿਬ ਜੀ ਤੁਸੀਂ ਗੁਰਮੁਖ ਹੋ, ਵੇਖੋ ਇਹ ਸਮਾਧੀ 'ਚ ਸਥਿਤ ਹੈ ਅਤੇ ਜੇ ਜਾਗ ਪਿਆ ਇਹ ਬੜਾ ਬੋਲਣ 'ਚ ਤਕੜਾ ਹੈ, ਕਰੜਾ ਹੈ, ਇਹ ਤੁਹਾਨੂੰ ਕੋਈ ਕੁਵਚਨ ਕਹਿ ਦਿੱਤਾ ਤਾਂ ਠੀਕ ਨਹੀਂ ਹੋਵੇਗਾ, ਆਪ ਇਹੋ ਨਾ ਕਰੋ। ਇਉਂ ਭਾਈ ਬੁੱਢਾ ਸਾਹਿਬ ਜੀ ਵੀ ਨਿਰਾਸ਼ੇ ਹੋ ਕੇ ਵਾਪਸ ਆ ਗਏ। ਫਿਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਗੁਰ ਕਾ ਸ਼ਬਦ ਗੁਰ ਥੈ ਟਿਕੈ ਹੋਰ ਥੈ ਪ੍ਰਗਟ ਨਾ ਹੋਏ, ਇਸ ਸ਼ਬਦ ਨੂੰ ਪ੍ਰਗਟ ਕਰਨ ਵਾਸਤੇ, ਬਾਣੀ ਨੂੰ ਲਿਆਉਣ ਵਾਸਤੇ ਆਪ ਸਤਿਗੁਰੂ ਜੀ ਆਏ। ਆ ਕੇ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਗਲੀ 'ਚ ਬਿਨਾਂ ਗਲੀਚੇ ਸਿੱਖ ਲੈ ਕੇ ਆ ਗਏ, ਸਫਾਂ ਲੈ ਕੇ ਆ ਗਏ, ਕੋਈ ਆਸਣ ਸਿੰਘਾਸਨ ਕੋਈ ਨਹੀਂ ਲਾਇਆ, ਥੱਲੇ ਗਲੀ 'ਚ ਬੈਠ ਕੇ ਸਤਿਗੁਰੂ ਜੀ ਨੇ ਬਾਣੀ ਨੂੰ ਪ੍ਰਾਪਤ ਕਰਨ ਵਾਸਤੇ ਬਹੁਤ ਨਿਮਰਤਾ ਦੇ ਨਾਲ ਤੰਬੂਰਾ ਲੈ ਕੇ ਉਸ ਵੇਲੇ Kirtan ਸ਼ੁਰੂ ਕੀਤਾ। ਪਹਿਲਾ ਛੰਦ ਮਹਾਰਾਜ ਸਾਹਿਬ ਜੀ ਨੇ ਜਦੋਂ ਉਚਾਰਿਆ, ਉਸ ਵੇਲੇ ਭਾਈ ਮੋਹਨ ਦੀ ਸਮਾਧੀ ਖੁੱਲ੍ਹ ਗਈ, ਜਿਹੜੀ ਭਾਈ ਬੁੱਢੇ ਸਾਹਿਬ ਦੇ ਹਿਲਾਉਣ ਤੋਂ ਵੀ ਨਹੀਂ ਸੀ ਖੁੱਲੀ, ਭਾਈ ਗੁਰਦਾਸ ਸਾਹਿਬ ਦੇ ਹਾਕਾਂ ਮਾਰਨ ਤੋਂ ਵੀ ਨਹੀਂ ਸੀ ਖੁੱਲੀ, ਉਹ ਭਾਈ ਮੋਹਨ ਦੀ ਸਮਾਧੀ ਖੁੱਲ੍ਹ ਗਈ। ਤੇ ਉਸ ਵੇਲੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲੱਗ ਗਿਆ ਦਰੀਚੀ 'ਚ ਖੜ੍ਹ ਕੇ ਬਾਰੀ ਵਿੱਚ। ਤੇ ਮਹਾਰਾਜ ਸਾਹਿਬ ਇਹ ਪਹਿਲੀ ਪੌੜੀ ਇਸ ਪ੍ਰਕਾਰ ਲਾ ਰਹੇ ਮੋਹਨ ਦੇ ਤਾਈਂ।
ਗਉੜੀ ਮਹੱਲਾ ਪੰਜਵਾ। ਮੋਹਨ ਤੇਰੇ ਉੱਚੇ ਮੰਦਰ,
ਹਜ਼ੂਰ ਕਹਿੰਦੇ ਨੇ, ਹੇ ਭਾਈ ਮੋਹਨ ਜੀ, ਤੇਰੇ ਬੜੇ ਸੋਹਣੇ ਉੱਚੇ ਮੰਦਰ ਬਣੇ ਹੋਏ ਹਨ, ਤੇਰੇ ਮਹਿਲ ਜਿਹੜੇ ਹੈ ਇਹ ਵੀ ਬੜਾ ਪਾਰਾਵਾਰ ਤੋਂ ਯਾਰ ਸੁੰਦਰ ਬਣੇ ਹੋਏ ਹਨ।
ਮਹਿਲ ਅਪਾਰਾ। ਮੋਹਨ ਤੇਰੇ ਸੋਹਨ ਦੁਆਰ ਜੀਉ,
ਹੇ ਭਾਈ ਮੋਹਨ ਜੀ, ਤੇਰੇ ਦਰਵਾਜ਼ੇ ਤੇ ਸੋਹਣੀ ਹੈ।
ਸੰਤ ਧਰਮਸ਼ਾਲਾ।
ਅੱਗੇ ਭਾਈ ਮੋਹਨ ਦੇ ਚੁਬਾਰੇ ਨੂੰ ਸਾਹਮਣੇ ਜਿਹੜਾ ਹੁਣ ਚੁਗਾਨ ਪਿਆ ਹੈ ਨਾ, ਬੇਸਫਾ ਜਿਹਾ, ਉੱਥੇ ਸਾਧ ਸੰਗਤ ਦੀ ਧਰਮਸ਼ਾਲਾ ਹੁੰਦੀ ਸੀ ਸਾਹਮਣੇ ਗੁਰੂ ਰਾਮ ਅਮਰਦਾਸ ਜੀ ਦੇ ਦਰਬਾਰ ਨੂੰ। ਇਹ ਉਸ ਧਰਮਸ਼ਾਲਾ ਦਾ ਜ਼ਿਕਰ ਕਰ ਰਹੇ ਹਨ ਆਪ।
ਸੰਤ ਧਰਮਸ਼ਾਲਾ,
ਸੰਤਾਂ ਮਹਾਤਮਾ ਦੇ ਨਿਵਾਸ ਕਰਨ ਵਾਲੀ ਧਰਮਸ਼ਾਲਾ ਭਾਈ ਮੋਹਨ ਜੀ ਤੇਰੇ ਦਰਵਾਜ਼ੇ ਤੇ ਸੋਹ ਰਹੀ ਹੈ।
ਧਰਮਸਾਲ ਅਪਾਰ ਦਇਆਰ ਠਾਕੁਰ,
ਇਸ ਤਰ੍ਹਾਂ ਧਰਮਸ਼ਾਲਾ ਪਾਰਾਵਾਰ ਦਾ ਦਿਆਲੂ ਠਾਕੁਰ ਦੀ ਸੰਗਤਾਂ ਦੀ, ਜਿੱਥੇ ਧਰਮਸ਼ਾਲਾ ਸੰਗਤਾਂ ਸਦਾ Kirtan ਗਾਉਂਦੀਆਂ ਇਹ ਸਥਾਨ ਹੈ।
ਸਦਾ Kirtan ਗਾਵੇ। ਜਹ ਸਾਧ ਸੰਤ ਇਕੱਤਰ ਹੋਵਹਿ,
ਭਾਈ ਮੋਹਨ ਜੀ ਜਿੱਥੇ ਸਾਧੂ ਸਾਧਨਾ ਕਰਨ ਵਾਲੇ, ਜਿੱਥੇ ਸ਼ਾਂਤ ਚਿੱਤ ਇਕੱਠੇ ਹੁੰਦੇ ਹਨ ਗੁਰਸਿੱਖ,
ਤਹਾਂ ਤੁਝੈ ਧਿਆਵੇ।
ਉੱਥੇ ਭਾਈ ਮੋਹਨ ਜੀ ਤੈਨੂੰ ਬ੍ਰਹਮ ਰੂਪ ਕਰਕੇ ਹੀ ਧਿਆਉਂਦੇ ਹਨ।
ਕਰ ਦਇਆ ਮਇਆ ਦਇਆਲ ਸੁਆਮੀ,
ਦਇਆ ਕਰੋ, ਮਾਇਆ ਮਿਹਰਬਾਨ ਹੋ ਤੁਸੀਂ, ਦਿਆਲ ਸੁਆਮੀ ਅਕਾਲ ਪੁਰਖ ਦੇ ਬਣਾਏ ਹੋਏ।
ਹੋ ਦੀਨ ਕਿਰਪਾ,
ਮਾਇਆ ਨਾਮ ਸਰੂਪ ਦਾ ਤੁਸੀਂ ਦਿਆਲੂ ਸਰੂਪ ਹੋ, ਦਿਆਲ ਹੋਵੋ, ਦਿਆਲਤਾ ਕਰਕੇ ਦਿਆਲਤਾ ਦਇਆ ਕਰੋ।
ਹੋ ਦੀਨ ਕਿਰਪਾਰਾ।
ਅਸੀਂ ਗਰੀਬੀ ਨਾਲ ਆਪਦੇ ਪਾਸੋਂ ਬਾਣੀ ਲੈਣ ਵਾਸਤੇ ਆਏ, ਕਿਰਪਾਲੂ ਹੋਵੋ ਆਪ।
ਬਿਨਵੰਤ ਨਾਨਕ ਦਰਸ ਪਿਆਸੇ,
ਬੇਨਤੀ ਪੂਰਵਕ ਕਹਿੰਦੇ ਹਾਂ ਕਿ ਤੁਹਾਡੇ ਦਰਸ਼ਨਾਂ ਦੇ ਪਾਏ ਭਾਈ ਮੋਹਨ ਜੀ ਅਸੀਂ ਪਿਆਸੇ ਹਾਂ, ਆਪ ਦਾ ਦਰਸ਼ਨ ਮਿਲੇ ਤੇ ਸਾਨੂੰ ਸਾਰਾ ਪੂਰਨ ਸੁਖ ਪ੍ਰਾਪਤ ਹੋਵੇ, ਦਰਸ਼ਨ ਬਖਸ਼ੋ।
ਮਿਲ ਦਰਸ਼ਨ ਸੁਖ ਸਾਰਾ। ਮੋਹਨ ਤੇਰੇ ਬਚਨ ਅਨੂਪ,
ਮੋਹਨ ਨੇ ਬਾਰੀ ਖੋਲ ਕੇ ਖੜਾ ਹੋ ਗਿਆ। ਗੁਰੂ ਅਰਜਨ ਸਾਹਿਬ ਜੀ ਵੇਖ ਲੈ ਕੇ ਆ ਗਏ ਹੈ, ਮੇਰਾ ਸਰਾਫ ਬਖਸ਼ ਲੈਣਗੇ ਪਰਖਣ ਵਾਸਤੇ। ਕਹਿਣ ਲੱਗਾ ਜੀ ਅੱਗੇ ਸਾਡੇ ਗੁਰਿਆਈ ਘਰ ਚੋਂ ਤੁਸੀਂ ਲੈ ਗਏ ਹੋ ਸੋਢੀ, ਤੇ ਹੁਣ ਬਾਣੀ ਲੈਣ ਵਾਸਤੇ ਆ ਗਏ ਹੋ, ਸਾਨੂੰ ਰਹਿਣ ਦੇਣਾ ਕਿ ਨਹੀਂ ਤੁਸੀਂ ਇੱਥੇ? ਇਸ ਤਰ੍ਹਾਂ ਦੇ ਬਚਨ ਜਦੋਂ ਬੋਲੇ, ਆਪਦੇ ਭਾਈ ਨੂੰ ਕੱਢ ਦਿੱਤਾ ਹੈ। ਗੁਰੂ ਰਾਮਦਾਸ ਸਾਹਿਬ ਜੋਤੀ ਜੋਤ ਸਮਾ ਗਏ ਹੈ, ਇੰਨੀਆਂ ਤਰਕਾਂ ਮਾਰਨ ਲੱਗਾ। ਉਸ ਵੇਲੇ ਗੁਰੂ ਸਾਹਿਬ ਪਿਆਰ ਦੇ ਨਾਲ ਬਚਨ ਕਹਿੰਦੇ ਹਨ,
ਮੋਹਨ ਤੇਰੇ ਬਚਨ ਅਨੂਪ।
ਹੇ ਭਾਈ ਮੋਹਨ ਜੀ, ਤੇਰੇ ਬਚਨ ਬੜੇ ਉਪਮਾ ਤੋਂ ਰਹਿਤ ਹਨ,
ਚਾਲ ਨਿਰਾਲੀ,
ਤੇਰੀ ਚਾਲੀ ਬੜੀ ਸੋਹਣੀ ਨਿਰਾਲੀ ਹੈ ਦੁਨੀਆ 'ਚੋਂ।
ਮੋਹਨ ਤੂੰ ਮਨ ਹੈ ਏਕ ਜੀ,
ਹੇ ਭਾਈ ਮੋਹਨ, ਤੂੰ ਇੱਕ ਹਿਰਦੇ 'ਚ ਗੁਰੂ ਨਾ ਗੁਰੂ ਅਮਰਦਾਸ ਸਾਹਿਬ ਨੂੰ ਹੀ ਮੰਨਦਾ ਹੈ, ਹੋਰਨਾਂ ਨੂੰ ਸਾਰਿਆਂ ਨੂੰ ਖਾਕ ਦੀ ਨਿਆਈ, ਰਾਲ ਧੂੜ ਦੀ ਨਿਆਈ ਮੰਨਦਾ ਹੈ।
ਅਵਰ ਸਭ ਰਾਲੀ। ਮਨ ਹੈ ਤਾਂ ਏਕ ਅਲੇਖ ਠਾਕੁਰ,
ਤੂੰ ਮੰਨਦਾ ਇੱਕ ਅਲੇਖ ਤੋਂ ਰਹਿਤ ਠਾਕੁਰ ਪਰਮੇਸ਼ਰ ਨੂੰ, ਜਿਸ ਵਾਹਿਗੁਰੂ ਨੂੰ ਸਾਰੀਆਂ ਸ਼ਕਤੀਆਂ ਧਾਰੀਆਂ, ਇੱਕ ਉਹਦਾ ਹੀ ਤੂੰ ਉਪਾਸ਼ਕ ਹੈ।
ਜਿਨਹਿ ਸਭ ਕਲ ਧਾਰੀਆ। ਤੁਧ ਬਚਨ ਗੁਰ ਕੈ ਵਸ ਕੀਆ,
ਤੈਂ ਗੁਰੂ ਅਮਰਦਾਸ ਸਾਹਿਬ ਦੇ ਬਚਨਾਂ ਕਰਕੇ ਉਸ ਵਾਹਿਗੁਰੂ ਨੂੰ ਵਸ ਕਰ ਲਿਆ ਹੈ, ਜਿਹੜਾ ਸਾਰੇ ਜਗਤ ਆਦ ਹੈ ਤੇ ਪੂਰਨ ਸੰਸਾਰ ਵਾਗ ਦਾ ਵਾਲੀ ਹੈ।
ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ,
ਤੂੰ ਆਪ ਹੀ ਗੁਰੂ ਅਮਰਦਾਸ ਸਾਹਿਬ ਰੂਪ ਹੋ ਕੇ ਸੱਚਖੰਡ ਚਲਿਆ ਗਿਆ ਹੈ। ਤੂੰ ਆਪ ਹੀ ਭਾਈ ਮੋਹਨ ਹੋ ਕੇ ਇੱਥੇ ਚੁਬਾਰੇ 'ਚ ਰਹਿ ਰਿਹਾ ਇਸ ਵਕਤ।
ਆਪ ਸਭ ਕਲ ਧਾਰੀਆ।
ਆਪ ਹੀ ਸਾਰੀ ਕਲਾ ਸ਼ਕਤੀ ਨੂੰ ਧਾਰਨ ਕੀਤਾ ਹੈ। ਤਾਂ
ਬਿਨਵੰਤ ਨਾਨਕ ਪੈਜ ਰਾਖੋ,
ਮਹਾਰਾਜ ਕਹਿੰਦੇ ਨੇ ਪ੍ਰਤੱਗਿਆ ਕਰਕੇ ਅਸੀਂ ਬਾਣੀ ਲੈ ਕੇ ਆਵਾਂਗੇ, ਬੇਨਤੀ ਪੂਰਵਕ ਇਸ ਪੈਜ ਨੂੰ ਰੱਖਣਾ ਕਰੋ।
ਸਭ ਸੇਵਕ ਸਰਨ ਤੁਮਾਰੀਆ।
ਸਾਰੇ ਸੇਵਕ ਸੰਗਤ ਤੁਹਾਡੀ ਸ਼ਰਨ ਹਾਂ ਅਸੀਂ।
ਮੋਹਨ ਤੁਧ ਸਤ ਸੰਗਤ ਧਿਆਵੈ,
ਭਾਈ ਮੋਹਨ ਨੇ ਜਦੋਂ ਇਹ ਬਚਨ ਸੁਣੇ ਗੁਰੂ ਸਾਹਿਬ ਦੇ ਨਿਮਰਤਾ ਵਾਲੇ, ਉਸ ਵੇਲੇ ਰਹਿ ਨਾ ਸਕਿਆ, ਪੋਥੀਆਂ ਸਿਰ ਤੇ ਲੈ ਕੇ ਚੁਬਾਰੇ ਤੋਂ ਥੱਲੇ ਉਤਰਿਆ ਪੌੜੀ। ਉਸ ਵੇਲੇ ਤੀਜੀ ਪੌੜੀ ਮਹਾਰਾਜ ਸਾਹਿਬ ਜੀ ਨੇ ਲਾਈ ਹੈ।
ਮੋਹਨ ਤੁਧ ਸਤ ਸੰਗਤ ਧਿਆਵੈ।
ਇਹ ਭਾਈ ਮੋਹਨ ਜੀ, ਤੈਨੂੰ ਸਤਸੰਗਤ ਧਿਆ ਰਹੀ ਆ, ਤੇਰੇ ਦਰਸ਼ਨ ਦੇ ਧਿਆਨ ਵਿੱਚ ਜੁੜੇ ਹੋਏ ਹਾਂ।
ਦਰਸ ਧਿਆਨਾ, ਮੋਹਨ ਜਮ ਨੇੜ ਨਾ ਆਵੈ।
ਇਹ ਭਾਈ ਮੋਹਨ ਜੀ, ਉਹਨਾਂ ਦੇ ਜਮ ਨਹੀਂ ਨੇੜੇ ਆਵੇਗਾ, ਜਿਹੜੇ ਤੇਰੇ ਤਾਈਂ ਨਿਦਾਨ ਅੰਤ ਦੇ ਵੇਲੇ ਵੀ ਜਪ ਲੈਣਗੇ,
ਤੁਧ ਜਪੈ ਨਿਦਾਨਾ, ਜਮ ਕਾਲ ਤਿਨ ਕੋ ਲੱਗੈ ਨਾਹੀ।
ਉਹਨਾਂ ਨੂੰ ਜਮ ਜੋ ਕਾਲ ਕਰਨ ਵਾਲਾ ਲੱਗ ਨਹੀਂ ਸਕੇਗਾ।
ਜੋ ਇਕ ਮਨ ਧਿਆਵੇ,
ਜਿਹੜੇ ਇੱਕ ਮਨ ਹੋ ਕੇ ਮਹਾਰਾਜ ਦੇ ਨਾਮ ਨੂੰ ਧਿਆਉਣਗੇ,
ਮਨ ਬਚਨ ਕਰਮ ਜੇ ਤੁਧ ਆਰਾਧ ਹੈ,
ਜਿਹੜੇ ਇਹ ਪਿਆਰਿਆ ਮਨ ਬਾਣੀ ਸਰੀਰ ਕਰਕੇ ਤੈਨੂੰ ਅਰਾਧਣਗੇ, ਉਹ ਸਾਰੇ ਹੀ ਫਲਾਂ ਨੂੰ ਭਾਈ ਪਾ ਲੈਣਗੇ।
ਸੇ ਸਭੇ ਫਲ ਪਾਵੇ। ਮਲ ਮੂਤ ਮੂੜ ਜੇ ਮੁਗਧ ਹੋਤੇ,
ਜਿਹੜੇ ਮੈਲ ਭੱਖਣ ਵਾਲੇ ਲੋਕ ਸੀ, ਪਿਸ਼ਾਬ ਪਿਆ ਕੇ ਨਿਆਣਿਆਂ ਦੀ ਮੱਤ ਪਹਿਲਾਂ ਹੀ ਮਾਰ ਦਿੰਦੇ ਸੀ, ਗੋ ਪਿਸ਼ਾਬ ਦੇ ਥਾਂ ਆਪਦਾ ਹੀ ਮੂਤ ਪਿਆ ਦਿੰਦੇ ਸੀ। ਅਤੇ ਮੂੜ ਜਿਹੜੇ ਬਸੰਝ ਸੀ ਸ਼ਾਸਤਰ ਗਿਆਨ ਵੱਲੋਂ ਤੇ ਮੁਗਧ ਸਨ ਵਿਵਹਾਰਾਂ ਵੱਲੋਂ ਹੁੰਦੇ,
ਸੇ ਦੇਖ ਦਰਸ ਸੁਗਿਆਨਾ।
ਉਹ ਤੁਹਾਡੇ ਦਰਸ਼ਨ ਵੇਖ ਕੇ ਸ੍ਰੇਸ਼ਟ ਗਿਆਨਵਾਨ ਹੋ ਗਏ।
ਬਿਨਵੰਤ ਨਾਨਕ ਰਾਜ ਨਿਹਚਲ,
ਗੁਰੂ ਸਾਹਿਬ ਜੀ ਕਹਿੰਦੇ ਤੁਹਾਡਾ ਰਾਜ ਪ੍ਰਕਾਸ਼ ਬੜਾ ਅਟੱਲ ਹੈ, ਪੂਰਨ ਭਗਵਾਨ ਪੁਰਖ ਦਾ ਰੂਪ ਹੋ ਤੁਸੀਂ।
ਪੂਰਨ ਪੁਰਖ ਭਗਵਾਨਾ।
ਇਹ ਜਦੋਂ ਬਚਨ ਕੀਤੇ, ਭਾਈ ਮੋਹਨ ਕਿਹਾ, ਸੱਚੇ ਪਾਤਸ਼ਾਹ ਜੀ, ਗੁਰੂ ਅਮਰਦਾਸ ਸਾਹਿਬ ਦੇ ਕਹਿਣ ਤੋਂ ਮੈਂ ਗੁਰੂ ਰਾਮਦਾਸ ਸਾਹਿਬ ਦੇ ਚਰਨੀ ਨਹੀਂ ਸੀ ਲੱਗਾ। ਉਹ ਮਹਾਰਾਜ ਕਹੇ ਤੂੰ ਆਫਰ ਜਾਏਗਾ, ਕੋਈ ਕਰ ਵਖੀਲੀ ਨਿਵਾ ਨਹੀਂ ਵੀ ਸਤਿਗੁਰੂ ਆਣ ਨੂੰ ਆਇਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਮਹਾਰਾਜ ਜੋਤੀ ਜੋਤ ਸਮਾ ਗਏ, ਮੈਂ ਉਦੋਂ ਫਰੇਵੇਂ ਨਾਲ ਬਹੁਤ ਦੁਖੀ ਹੋ ਕੇ ਬੇਨਤੀ ਕੀਤੀ। ਗੁਰੂ ਸਾਹਿਬ ਮੇਰੇ ਹਿਰਦੇ 'ਚ ਪ੍ਰਗਟ ਹੋ ਕੇ ਕਿਹਾ, ਭਾਈ ਮੋਹਨ, ਉਹ ਸਮਾਂ ਸੀ ਤੂੰ ਸਾਡਾ ਬਚਨ ਨਹੀਂ ਮੰਨਿਆ।
ਗੁਰੂ ਰਾਮਦਾਸ ਸਾਹਿਬ ਦੇ ਚਰਨੀ ਨਹੀਂ ਪਿਆ। ਅੱਛਾ, ਇਹਨਾਂ ਦੇ ਪੁੱਤਰ ਗੁਰੂ ਅਰਜਨ ਸਾਹਿਬ ਬਾਣੀ ਲੈਣ ਆਉਣਗੇ, ਉਹਨਾਂ ਦੇ ਚਰਨੀ ਪਈ ਤਾਂ ਤੇਰੇ ਮਾਣ ਦਾ ਅਫਰੇਵਾਂ ਉਤਰੇਗਾ। ਇਸ ਕਰਕੇ ਮੇਰਾ ਸਰਾਫ ਮਾਰਾ ਬਖਸ਼ਣ ਵਾਸਤੇ ਮੈਨੂੰ ਚਰਨੀ ਪੈ ਜਾਣ ਦਿਓ, ਤਾਂ ਬਾਣੀ ਦਿਆਂਗਾ। ਮਹਾਰਾਜ ਕਹਿੰਦੇ ਤੁਸੀਂ ਬਜ਼ੁਰਗ ਹੋ, ਅਸੀਂ ਤੁਹਾਡੇ ਚਰਨੀ ਲੱਗਦੇ ਚੰਗੇ ਲੱਗਦੇ ਹੋ। ਕਹਿਣ ਲੱਗੇ ਨਹੀਂ ਮਹਾਰਾਜ, ਬਚਨ ਜਿਹੜਾ ਗੁਰੂ ਸਾਹਿਬ ਦਾ ਉਹ ਪੂਰਾ ਹੋਣ ਦਿਓ। ਮਹਾਰਾਜ ਕਹੇ ਚੰਗਾ ਹੈ ਤਾਂ ਤੁਸੀਂ ਵੱਡੇ ਹੀ, ਜਿਵੇਂ ਚਾਹੁੰਦਾ ਕਰੋ। ਸਤਿਗੁਰਾਂ ਦੇ ਚਰਨਾਂ ਨਾਲ ਭਾਈ ਮੋਹਨ ਜੀ ਲਪਟ ਗਏ ਤੇ ਉਸ ਵੇਲੇ ਅਫਰੇਵਾਂ ਉਤਰ ਗਿਆ, ਮਾਣ ਉਤਰ ਗਿਆ, ਸ਼ਾਂਤੀ ਆ ਗਈ। ਫਿਰ ਪੋਥੀਆਂ ਗੁਰੂ ਸਾਹਿਬ ਨੂੰ ਅਰਪਣ ਕੀਤੀਆਂ। ਉਸ ਵੇਲੇ ਮਹਾਰਾਜ ਜੀ ਨੇ ਚੌਥੀ ਪੌੜੀ ਉਚਾਰਨ ਕੀਤੀ।
ਮੋਹਨ ਤੂੰ ਸੁਫਲ ਫਲਿਆ,
ਹੇ ਭਾਈ ਮੋਹਨ ਜੀ, ਤੂੰ ਸਹਿਤ ਗਿਆਨ ਫਲ ਦੇ ਫਲਿਆ ਹੋਇਆ ਹੈ, ਸਣੇ ਆਪਦੇ ਪਰਿਵਾਰ ਸੰਸਰਾਮ ਆਦਿਕਾਂ ਦੇ ਸਮੇਤ।
ਸਣ ਪਰਵਾਰੇ। ਮੋਹਨ ਪੁੱਤਰ ਮੀਤ ਭਾਈ,
ਹੇ ਭਾਈ ਮੋਹਨ, ਆਪਦੇ ਸੰਸਰਾਮ ਪੁੱਤਰ ਦੇ ਤਾਈਂ ਮਿੱਤਰ ਆਪਦੇ ਜਿਹੜੇ ਯੋਗੀ ਪੁਰਖ ਹੈ ਤੇ ਭਾਈ ਮੋਹਰੀ ਜੀ ਆਦਿਕ ਜਿਹੜੇ ਹਨ, ਸਾਰਾ ਇਸਤਰੀ ਆਦਿਕ ਪਰਿਵਾਰ ਸਾਰਿਆਂ ਦਾ ਤੁਸੀਂ ਤਾਰਨਾ ਕੀਤਾ ਹੈ।
ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਅਭਿਮਾਨ।
ਤੈਂ ਭਾਈ ਸੰਸਾਰ ਨੂੰ ਤਾਰ ਦਿੱਤਾ ਹੈ। ਭਾਈ ਗੁਰਦਾਸ ਸਾਹਿਬ ਨੂੰ ਮਾਣ ਸੀ ਕਿ ਮੈਂ ਵੀ ਭੱਲਿਆਂ ਵਿੱਚੋਂ ਐ, ਪੋਥੀਆਂ ਲੈਣ ਵਾਸਤੇ ਸੀ, ਉਹਦਾ ਵੀ ਹੰਕਾਰ ਲਹਿ ਗਿਆ। ਭਾਈ ਬੁੱਢਾ ਸਾਹਿਬ ਨੂੰ ਮਾਣ ਸੀ ਕਿ ਮੈਂ ਲਿਆਉਂ, ਪਹਿਲੇ ਪਾਤਸ਼ਾਹ ਦਾ ਸਿੱਖ ਹੈ, ਇਹ ਬਾਣੀ ਉਹਨੂੰ ਵੀ ਪ੍ਰਾਪਤ ਨਹੀਂ ਹੋਈ, ਮਾਣ ਲਹਿ ਗਿਆ ਉਹਨਾਂ ਦਾ ਵੀ।
ਕਿੰਨੀ ਤੁਧ ਨੂੰ ਧੰਨ ਕਹਿਆ,
ਜਿਹਨਾਂ ਤੈਨੂੰ ਭਾਈ ਬੁੱਢਾ ਦੇ ਯੋਗ ਕਿਹਾ ਹੈ, ਉਹਨਾਂ ਦੇ ਜੰਮ ਵੀ ਨੇੜੇ ਨਹੀਂ ਆਇਆ ਹੈ।
ਬੇਅੰਤ ਗੁਣ ਤੇਰੇ ਕਥੇ ਨਾ ਜਾਹੀ।
ਬੇਅੰਤ ਗੁਣ ਤੇਰੇ ਕਥਨ ਨਹੀਂ ਕੀਤੇ ਜਾਂਦੇ।
ਸਤਿਗੁਰ ਪੁਰਖ ਮੁਰਾਰੇ,
ਸਤਿਗੁਰੂ ਮੁਰਾਰੀ ਪੁਰਖ ਦੇ ਪੁੱਤਰ ਹੋ ਤੁਸੀਂ।
ਬਿਨਵੰਤ ਨਾਨਕ ਟੇਕ ਰਾਖੀ।
ਬੇਨਤੀ ਪੁਰਖ ਕਹਿੰਦੇ ਤੁਸੀਂ ਟੇਕ ਓਟ ਰੱਖ ਕੇ ਵਿਖਾਤੀ ਹੈ, ਜਿਸ ਕਰਕੇ ਗੁਰੂ ਗ੍ਰੰਥ ਸਾਹਿਬ ਰਚਾਂਗੇ ਅਸੀਂ, ਜਿਸ ਕਰਕੇ ਸਾਰਾ ਸੰਸਾਰ ਤਰ ਜਾਏਗਾ।
ਜਿਸ ਲਗ ਤਰਿਆ ਸੰਸਾਰੇ।
ਇਹ ਭਾਈ ਮੋਹਨ ਨੂੰ ਹੰਗਤਾ ਆਪਦੇ ਨਾਮ ਦੀ ਸੀ। ਹੁਣ ਸਮਝਿਆ ਮੈਨੂੰ ਗੁਰੂ ਸਾਹਿਬ ਕਹਿ ਰਹੇ ਹੈ, ਅਸਲ 'ਚ ਗੁਰੂ ਸਾਹਿਬ ਅਕਾਲ ਪੁਰਖ ਨੂੰ ਕਹਿ ਰਹੇ ਹੈ। ਮੋਹਨ ਪਰਮੇਸ਼ਰ ਦਾ ਨਾਮ ਹੀ ਹੈ।
ਗਉੜੀ ਮਹੱਲਾ ਪੰਜਵਾ। ਮੋਹਨ ਤੇਰੇ ਉੱਚੇ ਮੰਦਰ,
ਇਹ ਮਾਇਆ ਦੇ ਮੋਹ ਨੂੰ ਹਰਨ ਵਾਲੇ ਪਰਮੇਸ਼ਰ ਵਾਹਿਗੁਰੂ, ਆਪਦੇ ਭਗਤਾਂ ਨੂੰ ਮੋਹਿਤ ਕਰਨ ਵਾਲੇ, ਤੇਰੇ ਮੰਦਰ ਵਿਰਾਗ ਰੂਪੀ ਮਹਾਰਾਜ, ਸਭ ਮੰਦਰ ਵਿਰਾਗ ਵੇਕ ਆਦਿਕ ਪਰੋਖ ਪਰੋਖ ਗਿਆਨ ਆਦਿਕ, ਇਹ ਤੇਰੇ ਮੰਦਰ ਮੰਦਰਾਂ 'ਚ ਅਧਿਸ਼ਟਾਨ ਰੂਪ ਤੇਰੇ ਉੱਚੇ ਮੰਦਰ ਹਨ, ਤ੍ਰਿਗੁਣਾਤੀਤ ਹੋਣੇ ਤੇ ਤੇਰੀ ਸਾਧ ਸੰਗਤ ਜਿਹੜੀ ਹੈ ਤੁਰੀਆ ਪਦ ਰੂਪ ਮਹਿਲ ਪਾਰਾਵਾਰ ਤੋਂ ਪ੍ਰਕਿਰਤੀ ਤੋਂ ਰਹਿਤ ਹੈ।
ਮਹਿਲ ਅਪਾਰਾ। ਮੋਹਨ ਤੇਰੇ ਸੋਹਨ ਦੁਆਰ ਜੀਉ,
ਹੇ ਮੋਹਨ ਪਰਮੇਸ਼ਰ, ਤੇਰੇ ਦਰਵਾਜ਼ੇ ਵਿੱਚ ਸਾਧ ਸੰਗਤ ਰੂਪੀ ਦਰਵਾਜ਼ੇ 'ਚ ਸੋਹੰਦੇ ਹਨ।
ਸੰਤ ਧਰਮਸ਼ਾਲਾ।
ਉਹ ਕੌਣ? ਜਿਹੜੇ ਸੰਤ ਮਹਾਤਮਾ ਧਰਮ ਦਾ ਸਥਾਨ ਬਣੇ ਹੋਏ ਹੈ, ਧਰਮ ਦੀ ਜਗ੍ਹਾ ਬਣੇ ਹੋਏ ਸੰਤ ਹੈ, ਉਹ ਤੇਰੇ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕੇ ਸੋਹੰਦੇ ਹਨ ਸੱਚੇ ਪਾਤਸ਼ਾਹ, ਪਰੋਖ ਅਪਰੋਖ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕੇ।
ਧਰਮਸਾਲ ਅਪਾਰ ਦਇਆਰ ਠਾਕੁਰ,
ਹੇ ਦਿਆਲੂ ਪਾਰਾਵਾਰ ਤੋਂ ਰਹਿਤ, ਹੇ ਸਰਬ ਕੇ ਸੁਆਮੀ, ਆਪ ਦੇ ਸੰਤ ਧਰਮ ਦਾ ਸਥਾਨ ਹਨ।
ਸਦਾ Kirtan ਗਾਵੇ।
ਉਹ ਧਰਮ ਦਾ ਸਥਾਨ ਐਸੇ ਹੈ ਮਹਾਂਪੁਰਖ, ਸਦਾ ਤੇਰੇ Kirtan ਨੂੰ ਜਸ ਨੂੰ ਗਾਉਂਦੇ ਹਨ।
ਜਹ ਸਾਧ ਸੰਤ ਇਕੱਤਰ ਹੋਵਹਿ,
ਫੇਰ ਅੰਤਰਜਾਮੀ ਜਿੱਥੇ ਸਾਧ ਸਾਧਨਾ ਕਰਨ ਵਾਲੇ ਮਹਾਤਮਾ, ਜਿੱਥੇ ਸਾਧ ਚਿਤ ਜਿਨਾ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨਵੰਤ ਧਨ ਸੇਈ ਨਾਨਕਾ ਪੂਰਨ ਸੋਈ ਸੰਤ ਇਕੱਠੇ ਹੁੰਦੇ ਹਨ।
ਤਹਾਂ ਤੁਝੈ ਧਿਆਵਹਿ।
ਉੱਥੇ ਮੇਰੇ ਵਾਹਿਗੁਰੂ ਆਪ ਨੂੰ ਹੀ ਧਿਆਉਂਦੇ ਹਨ ਸਾਰੇ।
ਕਰ ਦਇਆ ਮਇਆ ਦਇਆਲ ਸੁਆਮੀ,
ਹੇ ਮਾਇਆ ਨਾਮ ਸਰੂਪ ਦਾ, ਹੇ ਦਿਆਲੂ ਸਰੂਪ ਪਰਮੇਸ਼ਰ, ਪਿੱਛੇ ਵੀ ਜੁਗਾਂ ਦਿਆਲਤਾ ਕਰਦਾ ਆਇਆ ਭਗਤਾਂ ਤੇ, ਹੁਣ ਵੀ ਦਿਆਲੂ ਸਰੂਪ ਦਇਆ ਮਿਹਰਬਾਨੀ ਕਰੋ।
ਉਹ ਦੀਨ ਕਿਰਪਾਰਾ।
ਹੇ ਸਰਬ ਕੇ ਸੁਆਮੀ, ਸਾਡੇ ਗਰੀਬਾਂ ਤੇ ਆਪ ਕਿਰਪਾਲੂ ਹੋਵੋ ਜੀ।
ਬਿਨਵੰਤ ਨਾਨਕ ਦਰਸ ਪਿਆਸੇ,
ਬੇਨਤੀ ਪੂਰਵਕ ਕਹਿੰਦੇ ਹੇ ਅਕਾਲ ਪੁਰਖ, ਆਪ ਦੇ ਦਰਸ਼ਨਾਂ ਦੇ ਸਤਿਗੁਰੂ ਜੀ ਕਹਿੰਦੇ ਪਿਆਸੇ ਹਾਂ।
ਮਿਲ ਦਰਸ਼ਨ ਸੁਖ ਸਾਰਾ।
ਇਹ ਲੱਗੀ ਆਪਦੇ ਦਰਸ਼ਨਾਂ ਦੀ, ਆਪਦਾ ਦਰਸ਼ਨ ਜੇ ਮਿਲੇ ਮਹਾਰਾਜ ਤਾਂ ਪੂਰਨ ਸੁਖ ਹੁੰਦਾ ਹੈ, ਸ੍ਰੇਸ਼ਟ ਸੁਖ ਪ੍ਰਾਪਤ ਹੁੰਦਾ ਹੈ।
ਮੋਹਨ ਤੇਰੇ ਬਚਨ ਅਨੂਪ,
ਹੇ ਮੋਹਨ ਪਰਮੇਸ਼ਰ, ਤੇਰੇ ਬਚਨ ਸਤਨਾਮ ਰੂਪ, ਸੁਰਤੀ ਸਿਮਰਤੀ ਮਮਈ ਆਗਿਆ ਰੂਪ ਬਚਨ ਤੇਰੇ ਉਪਮਾ ਤੋਂ ਰਹਿਤ ਹਨ।
ਚਾਲ ਨਿਰਾਲੀ।
ਤੇਰੀ ਚਾਲਾ ਜਿਹੜੀ ਨਿਰਾਲੀ ਹੈ, ਖਿਨ ਮੈਂ ਰਾਵ ਰੰਗ ਕੋ ਕਰੀ, ਰਾਵ ਰੰਗ ਕਰ ਡਾਰੇ, ਰੀਤੇ ਭਰੇ ਭਰੇ ਸਖਨਾਵੇ, ਇਹ ਤਾਂ ਕੋ ਵਿਵਹਾਰੇ। ਆ ਮਹਾਰਾਜ ਛਿੰਦੇ ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਲ ਕਰਾਵਾ। ਇਸ ਪ੍ਰਕਾਰ ਮਹਾਰਾਜ ਆਪਦੀ ਚਾਲ ਜਿਹੜੀ ਹੈ ਜਿਵੇਂ ਚਾਹੇ ਉਵੇਂ ਕਰ ਲੈਂਦੇ ਖਿੰਨ ਦੇ ਵਿੱਚ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਨੀਬ ਨਵਾਜ, ਭਗਤਾਂ ਦੀ ਰੱਖਿਆ ਕਰਦਾ ਆਇਆ ਹੈ। ਇਸ ਪ੍ਰਕਾਰ ਤੇਰੀ ਚਾਲੀ ਜਿਹੜੀ ਮਰਜ਼ਾਦਾ ਹੈ ਉਹ ਨਿਆਰੀ ਹੈ ਦੁਨੀਆ ਤੋਂ, ਲੋਕ ਇਹਨੂੰ ਸਮਝ ਨਹੀਂ ਸਕਦੇ ਤੇਰੇ ਕੌਤਕਾਂ ਨੂੰ।
ਮੋਹਨ ਤੂੰ ਮਨ ਹੈ ਏਕ ਜੀ,
ਹੇ ਮੋਹਨ ਪਰਮੇਸ਼ਰ, ਤੂੰ ਜਿਹੜੇ ਜਿਨ੍ਹਾਂ ਦੇ ਹਿਰਦਿਆਂ 'ਚ ਭਗਤੀ ਹੈ ਉਹਨਾਂ ਨੂੰ ਤੇ ਇੱਕ ਮੰਨਦਾ ਹੈ, ਹੋਰ ਜਿਹੜੇ ਸਾਰੇ ਧੂੜ ਦੀ ਨਿਆਈ ਕਰ ਦਿੰਦਾ, ਜਦੋਂ ਚਾਹੁੰਦਾ ਮਿੱਟੀ 'ਚ ਰਲਾ ਦਿੰਦਾ।
ਅਵਰ ਸਭ ਰਾਲੀ।
ਇੱਕ ਭਗਤੀ ਵਾਲਿਆਂ ਨੂੰ ਮੰਨਦਾ, ਸੋ ਇੱਕ ਅਧੀਨ ਹੈ, ਇੱਕ ਭਗਤੀ ਦੇ ਅਧੀਨ ਹੈ, ਹੋਰ ਨਹੀਂ ਕਿਸੇ ਕਰਕੇ ਭਗਤੀ ਤੋਖਤ ਦੀਨ ਕਿਰਪਾਲਾ, ਗੁਣੇ ਨਾ ਕਿਰੀ ਹੈ ਭਿੱਗਾ, ਹੋਰ ਕਿਸੇ ਗੁਣਾ ਕਰਕੇ ਭੇਜਦਾ ਨਹੀਂ। ਹੇ ਪਰਮੇਸ਼ਰ, ਇੱਕ ਹਿਰਦੇ 'ਚ ਜਿਹੜੇ ਤੈਨੂੰ ਚੇਤੇ ਕਰਦੇ ਉਹਨਾਂ ਨੂੰ ਤੂੰ ਮੰਨਦਾ ਹੈ।
ਮਨ ਹੈ ਤਾਂ ਏਕ ਅਲੇਖ ਠਾਕੁਰ,
ਇਹ ਲੇਖੇ ਤੋਂ ਰਹਿਤ ਠਾਕੁਰ ਅਕਾਲ ਪੁਰਖ ਵਾਹਿਗੁਰੂ, ਇੱਕ ਭਾਵ ਭਗਤੀ ਵਾਲਿਆਂ ਨੂੰ ਤੂੰ ਮੰਨਦਾ, ਜਿਹੜੇ ਇੱਕ ਅਦਵੈਤ ਰੂਪ ਤੈਨੂੰ ਮੰਨਦੇ ਹਨ।
ਜਿਨ ਹੈ ਸਭ ਕਲ ਧਾਰੀਆ।
ਜਿਸ ਆਪ ਨੂੰ ਮਹਾਰਾਜ ਸਾਰਿਆਂ 'ਚ ਕਲ ਸ਼ਕਤੀ ਧਾਰਨ ਕੀਤੀ ਹੈ, ਕਲ ਸ਼ਾਂਤੀ ਧਾਰਨ ਕੀਤੀ ਹੈ, ਕਲ ਕਲਾ ਆਪਦੀ ਤਾਕਤ ਹਰਨ ਭਰਨ ਜਾਂ ਕਾ ਨੇਤਰ ਹੋਰ, ਤਿਸ ਕਾ ਮੰਤਰ ਨ ਜਾਣੇ ਹੋਰ, ਇਹ ਕਲਾ ਰੱਖਣਾ ਕੀਤੀ, ਸਰਬ ਕਲਾ ਸਮਰੱਥ ਹੈ ਤੂੰ। ਆਪਦੀ ਕਲਾ ਨਾਲ ਹੀ ਸਾਰੀ ਸਿੱਟੀ ਜਿੰਨੇ ਬ੍ਰਹਮੰਡ ਕਰੋੜਾਂ ਰਚਨਾ ਕੀਤੇ ਹੈ।
ਤੁਧ ਬਚਨ ਗੁਰ ਕੈ ਵਸ ਕੀਆ।
ਹੇ ਵਾਹਿਗੁਰੂ, ਤੈਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਬਚਨ ਕਮਾਏ ਹੈ, ਉਹਨਾਂ ਨੇ ਮੇਰੇ ਵਾਹਿਗੁਰੂ ਤੈਨੂੰ ਵਸ ਕੀਤਾ ਹੈ।
ਆਦਿ ਪੁਰਖ ਬਨਵਾਲੀਆ।
ਹੇ ਸਾਰੇ ਜਗ ਦੇ ਆਦ, ਹੇ ਸਾਰਿਆਂ ਥਾਂ ਪੂਰਨ, ਹੇ ਸੰਸਾਰ ਵਾਗ ਦੇ ਵਾਲੀ ਪਰਮੇਸ਼ਰ,
ਤੂੰ ਆਪ ਚੱਲਿਆ ਆਪ ਰਹਿਆ,
ਤੂੰ ਆਪ ਹੀ ਮਹਾਰਾਜ ਜੀਵ ਹੋ ਕੇ ਜੂਨਾਂ 'ਚ ਤੁਰਿਆ ਫਿਰਦਾ ਤੇ ਆਪ ਹੀ ਈਸ਼ਰ ਰੂਪ ਹੋ ਕੇ ਸਥਿਤ ਹੋ ਰਿਹਾ, ਜਾਂ ਬ੍ਰਹਮਵੇਤਾ ਹੋ ਕੇ ਅਗਿਆਨੀ ਹੋ ਕਰਕੇ ਚੱਲ ਰਿਹਾ ਸੰਸਾਰ ਵਿੱਚ, ਚੌਹਾਂ ਖਾਣੀਆਂ 'ਚ ਵਿਚਰਦਾ ਫਿਰਦਾ ਤੇ ਆਪ ਬ੍ਰਹਮਵੇਤਾ ਹੋ ਕੇ ਆਤਮ ਸਰੂਪ ਵਿੱਚ ਚੱਲ ਹੋ ਕੇ ਸਥਿਤ ਹੋ ਰਿਹਾ ਹੈ। ਆਪ ਹੀ ਸੱਚੇ ਪਾਤਸ਼ਾਹ ਕਿਉਂ ਬ੍ਰਹਮ ਰੂਪ ਹੋ ਕਰਕੇ ਸਥਿਤ ਹੋ ਰਿਹਾ ਹੈ, ਜੀਵ ਹੋ ਕੇ ਚੱਲ ਰਿਹਾ, ਵਿਚਰ ਰਿਹਾ ਜੂਨਾਂ 'ਚ।
ਆਪ ਸਭ ਕਲ ਧਾਰੀਆ।
ਆਪ ਹੀ ਸਾਰੇ 'ਚ ਕਲਾ ਸ਼ਕਤੀ ਧਾਰਨ ਕੀਤੀ ਹੋਈ ਹੈ, ਤੇਰੀ ਸ਼ਕਤੀ ਨਾਲ ਹੀ ਸਭ ਹੋ ਰਿਹਾ ਜੋ ਸਾਰਾ ਹੋ ਰਿਹਾ ਹੈ।
ਬਿਨਵੰਤ ਨਾਨਕ ਪੈਜ ਰਾਖੋ।
ਬੇਨਤੀ ਪੂਰਵਕ ਮਹਾਰਾਜ ਅਸੀਂ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਕਹਿੰਦੇ ਹੈ ਇਹ ਜਿਹੜੀ ਪੈਜ ਹੈ ਸਾਡੀ ਪ੍ਰਤੱਗਿਆ ਸੰਸਾਰ ਦੇ ਤਾਰਨ ਵਾਸਤੇ ਬਾਣੀ ਕਾਇਮ ਕਰਨੀ ਹੈ, ਇਹ ਰੱਖਣਾ ਕਰੋ ਆਪ।
ਸਭ ਸੇਵਕ ਸਰਨ ਤੁਮਾਰੀਆ।
ਸਾਰੇ ਸੇਵਕ ਸੰਤ ਗੁਰਸਿੱਖ ਭਾਈ ਬੁੱਢਾ ਸਾਹਿਬ, ਭਾਈ ਗੁਰਦਾਸ ਸਾਹਿਬ ਆਦਿਕ ਸਭ ਆਪ ਦੀ ਸ਼ਰਨ ਹੈ। ਮਾਨ ਮਾਨ ਤੋਂ ਰਹਿਤ ਹੋ ਕੇ ਜੇ ਸੇਵਾ ਕਰਨ ਵਾਲੇ ਸਭ ਆਪ ਦੀ ਸ਼ਰਨ ਹਨ।
ਮੋਹਨ ਤੁਧ ਸਤ ਸੰਗਤ ਧਿਆਵੈ।
ਇਹ ਮੋਹਨ ਪਰਮੇਸ਼ਰ ਸਾਰਿਆਂ ਦੇ ਮੋਹ ਭਗਤਾਂ ਦੇ ਨੂੰ ਮੋਹ ਹਰਨ ਵਾਲੇ, ਮੇਟਣ ਵਾਲੇ ਤੇ ਪਿਆਰ 'ਚ ਮੋਹਿਤ ਕਰਨ ਵਾਲੇ, ਹੇ ਪਰਮੇਸ਼ਰ ਤੈਨੂੰ ਸਤਸੰਗਤ ਆ ਰਹੀ ਹੈ।
ਦਰਸ ਧਿਆਨ।
ਰਾਤ ਨੇ ਮਹਾਰਾਜ ਤੇਰੇ ਦਰਸ਼ਨ ਦੇ ਧਿਆਨ 'ਚ ਜੁੜੇ ਹੋਏ ਹੈ, ਕਦੋਂ ਪ੍ਰਾਪਤ ਹੋਵੋ ਤੁਸੀਂ?
ਮੋਹਨ ਜਮ ਨੇੜ ਨਾ ਆਵੈ।
ਹੇ ਮੋਹਨ ਪਰਮੇਸ਼ਰ, ਉਹਨਾਂ ਦੇ ਜਮ ਨੇੜੇ ਨਹੀਂ ਆਉਂਦਾ ਹੈ।
ਤੁਧ ਜਪੈ ਨਿਦਾਨ।
ਜਿਹੜੇ ਅੰਤ ਦੇ ਵੇਲੇ ਵੀ ਮਹਾਰਾਜ ਤੈਨੂੰ ਜਪ ਲੈਣਗੇ, ਉਹਨਾਂ ਦੇ ਵੀ ਜਮ ਨਹੀਂ ਨੇੜੇ ਆਵੇਗਾ। ਜੋ ਕਲ ਕੋ ਇੱਕ ਵਾਰ ਧਿਆਇ ਹੈ, ਤਾਂ ਕੇ ਕਾਲ ਨਿਕਟ ਨਹੀਂ ਐ ਹੈ। ਏਕ ਚਿਤ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨ ਆਇਓ।
ਜਮ ਕਾਲ ਤਿਨ ਕਉ ਲੱਗੈ ਨਾਹੀ।
ਜਮ ਜੰਮਣ ਕਾਲ ਤੇ ਮਕਾਲ ਮਿਰਤੂ ਦਾ ਸਮਾਂ ਇਹ ਉਹਨਾਂ ਨੂੰ ਨੇੜੇ ਨਹੀਂ ਆਉਂਦਾ, ਲੱਗ ਨਹੀਂ ਸਕੇਗਾ।
ਜੋ ਇਕ ਮਨ ਧਿਆਵਹਿ।
ਜਿਹੜੇ ਮਹਾਰਾਜ ਇਕਾਗਰ ਮਨ ਹੋ ਕਰਕੇ ਆਪ ਨੂੰ ਧਿਆਉਣਗੇ, ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ,
ਮਨ ਬਚਨ ਕਰਮ ਜੇ ਤੁਧ ਆਰਾਧ ਹੈ,
ਜਿਹੜੇ ਮਹਾਰਾਜ ਮਨ ਕਰਕੇ ਵੀ, ਬਾਣੀ ਕਰਕੇ ਵੀ, ਸਰੀਰ ਕਰਕੇ ਵੀ ਤੈਨੂੰ ਆਰਾਧਣਗੇ, ਯਾਦ ਕਰਨਗੇ ਭਾਵਨਾ ਨਾਲ, ਉਹ ਸਾਰਿਆਂ ਫਲਾਂ ਨੂੰ, ਧਰਮ ਨੂੰ ਵੀ, ਅਰਥ ਨੂੰ ਵੀ, ਕਾਮ ਵੀ, ਮੋਖ ਆਦਿਕਾਂ ਨੂੰ, ਸਾਰਿਆਂ ਫਲਾਂ ਨੂੰ ਪਾ ਲੈਣਗੇ।
ਤੇ ਸਭੇ ਫਲ ਪਾਵੇ। ਮਲ ਮੂਤ ਮੂੜ ਜੇ ਮੁਗਧ ਹੋਤੇ,
ਜਿਹੜੇ ਮਹਾਰਾਜ ਮੈਲ ਭੱਖਣ ਵਾਲੇ ਘੋਰੀ ਸੀ, ਮੂੰਹ ਤਾਂ ਆਪਦਾ ਪਿਸ਼ਾਬ ਪੀ ਕੇ ਚਾਲੀ ਚਾਲੀ ਦਿਨ ਆ ਇੱਕ ਆਸਣ ਤੇ ਪਏ ਰਹਿਣਾ ਤੇ ਮੂੜ ਬਸਮਝ ਸਨ ਪਰਮਾਰਥ ਤੋਂ ਹੀਣੇ, ਮੁਗਧ ਜਿਹੜੇ ਸਨ ਸ਼ਾਸਤਰ ਗਿਆਨ ਤੋਂ ਰਹਿਤ।
ਸੇ ਦੇਖ ਦਰਸ ਸੁਗਿਆਨਾ,
ਇਹ ਜਿਹੜੇ ਮਲ ਮੂਤ ਆਦਿਕਾਂ ਨੂੰ ਪੰਜ ਗੱਬ ਖਾਣ ਵਾਲੇ ਸੀ, ਗੋਹਾ ਆਦਿਕ ਲਾ ਲਾ ਕੇ ਗਊ ਦਾ ਜਿਨ੍ਹਾਂ ਤੋਂ ਪਾਪ ਹੋ ਜਾਂਦੇ ਸੀ, ਉਹਨਾਂ ਨੂੰ ਬ੍ਰਾਹਮਣ ਲੋਕ ਖਵਾਇਆ ਕਰਦੇ ਸਨ। ਇਹ ਜਿਹੜੇ ਮਲ ਮੂਤ ਦਾ ਭੱਖਣ ਕਰਨ ਵਾਲੇ ਘੋਰੀ ਸੀ ਤੇ ਮੂਰਖ ਸਨ, ਮੁਗਧ ਸਨ ਪਰਮਾਰਥ ਵੱਲੋਂ ਹੁੰਦੇ।
ਸੇ ਦੇਖ ਦਰਸ ਸੁਗਿਆਨਾ।
ਉਹ ਤਾਂ ਮਹਾਰਾਜ ਆਪਦੇ ਦਰਸ਼ਨ ਦੇਖ ਕੇ ਮੈਲ ਭੱਖਣੀ ਨੇ ਸ਼ਰਾਬ ਆਦਿਕਾਂ ਪੀਣਾ ਮੂਤ ਪੀਣ ਦੀ ਨਿਆਈ ਹੈ। ਉਹ ਮੂਰਖ ਹੈ ਜਿਹੜੇ ਮਾਸ ਸ਼ਰਾਬ ਦੇ ਆਦੀ ਸਨ, ਮੁਗਧ ਸਨ ਪਰਮਾਰਥ ਵੱਲੋਂ, ਉਹ ਦਰਸ਼ਨ ਵੇਖ ਕੇ ਮਹਾਰਾਜ ਸ੍ਰੇਸ਼ਟ ਗਿਆਨਵਾਨ ਬਣ ਗਏ।
ਬਿਨਵੰਤ ਨਾਨਕ ਰਾਜ ਨਿਹਚਲ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਇਹ ਰਾਜ ਪ੍ਰਕਾਸ਼ ਆਪਦਾ ਅਚਲ ਪ੍ਰਾਪਤ ਹੋਇਆ ਸੱਚੇ ਪਾਤਸ਼ਾਹ।
ਪੂਰਨ ਪੁਰਖ ਭਗਵਾਨਾ।
ਇਹ ਪੂਰਨ ਸਾਰਿਆਂ ਥਾਵਾਂ 'ਚ ਆਕਾਸ਼ ਦੀ ਨਿਆਈ, ਪੁਰਖ ਪੁਰਸ਼ਾਰਥ ਦੇ ਦੇਣ ਵਾਲੇ, ਪੁਰੀਆਂ ਪੁਰੀਆਂ ਦੇ ਵਿੱਚ ਖਾਇਆ ਆਕਾਸ਼ ਦੀ ਨਿਆਈ ਵਿਆਪਕ ਅਤੇ ਰੱਖਿਆ ਕਰਨ ਵਾਲੇ ਪੂੰ ਆਦਿਕ ਨਰਕਾਂ ਤੋਂ। ਹੇ ਭਗਵਾਨ ਖੜ ਭਗਾ ਸਬੰਨ ਧਰਮ ਸੁਜਸ ਵੈ ਰਾਗ ਪੁੰਨ ਇਹ ਸਰਜ ਸਰੇ ਵਿਗਿਆਨ, ਜੇ ਖੜ ਭਗਾ ਸਪੰਨ ਜੋ ਤਾਹਿ ਕਹਿਤ ਭਗਵਾਨ।
ਮੋਹਨ ਤੂੰ ਸੁਫਲ ਫਲਿਆ,
ਹੇ ਮੋਹਨ ਪਰਮੇਸ਼ਰ, ਤੂੰ ਸਹਿਜ ਗਿਆਨ ਫਲ ਦੇ, ਅਪਰੋਹ ਗਿਆਨ ਦੇ ਸਮੇਤ ਸਦਾ ਤੈਨੂੰ ਨਿਤ ਗਿਆਨ ਹੈ ਫਲਿਆ ਹੋਇਆ ਹੈ।
ਸਣ ਪਰਵਾਰੇ।
ਸਣਾ ਪਰਿਵਾਰ ਜਿਹੜੇ ਤੇਰੇ ਮਹਾਰਾਜ ਸੰਤ ਭਗਤ ਤੇਰੇ ਪਰਿਵਾਰ ਹੈ, ਪੁੱਤਰ ਧੀਆਂ ਦੀ ਨਿਆਈ ਹੈ, ਜਿਹੜੇ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਵਾਲੇ ਉਹ ਪਰਿਵਾਰ ਹੈ ਤੇਰਾ, ਉਹਨਾਂ ਦੇ ਸਣੇ ਹੀ।
ਮੋਹਨ ਪੁੱਤਰ ਮੀਤ ਭਾਈ,
ਹੇ ਮੋਹਨ ਪਰਮੇਸ਼ਰ, ਜਿਨ੍ਹਾਂ ਨੇ ਆਪ ਦੇ ਪੁੱਤਰ ਭਾਵਨਾ, ਜਿਵੇਂ ਦਸ਼ਰਥ ਨੇ ਰਾਮਚੰਦਰ ਤੇ ਪੁੱਤਰ ਭਾਵਨਾ ਕੀਤੀ ਸੀ, ਜਿਵੇਂ ਬਾਬੇ ਕਾਲੂ ਨੇ ਗੁਰੂ ਨਾਨਕ ਤੇ ਪੁੱਤਰ ਭਾਵਨਾ ਕੀਤੀ ਸੀ, ਇਸ ਪ੍ਰਕਾਰ ਜਿਨ੍ਹਾਂ ਨੇ ਪੁੱਤਰ ਭਾਵਨਾ ਕੀਤੀ ਹੈ ਅਤੇ ਜਾਂ ਜਿਹੜੇ ਪੁੱਤਰ ਬਣ ਕੇ ਸੱਚੇ ਪਾਤਸ਼ਾਹ ਤੇ ਰਹੇ ਹੈ, ਆਪ ਨੂੰ ਪਿਤਾ ਸਮਝਦੇ, ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ। ਅਤੇ ਮਿੱਤਰ ਭਾਵਨਾ ਵਾਲੇ ਜਿਵੇਂ ਅਰਜਨ ਸਖਾ ਬਣ ਕੇ ਕ੍ਰਿਸ਼ਨ ਜੀ ਦਾ ਰਿਹਾ ਸੀ, ਇਉਂ ਮਿੱਤਰ ਭਾਵਨਾ ਵਾਲੇ, ਭਾਈ ਭਾਵਨਾ ਵਾਲੇ ਜਿਵੇਂ ਮਹਾਦੇਵ ਗੁਰੂ ਅਰਜਨ ਸਾਹਿਬ ਦਾ ਭਾਈ ਬਣ ਕੇ ਰਿਹਾ ਸੀ, ਇਸੇ ਪ੍ਰਕਾਰ ਭਾਈ ਜਿਵੇਂ ਕ੍ਰਿਸ਼ਨ ਭਗਵਾਨ ਦਾ ਬਲਭੱਦਰ ਰਿਹਾ ਸੀ ਬਣ ਕੇ, ਇਸ ਪ੍ਰਕਾਰ ਭਾਈ ਭਾਵਨਾ ਵਾਲੇ।
ਕੁਟੰਬ ਸਭ ਤਾਰੇ,
ਕੁਟੰਬ ਇਸਤਰੀ ਆਦਿਕ, ਇਸ ਪ੍ਰਕਾਰ ਮਾਤਾ ਸੱਚੇ ਪਾਤਸ਼ਾਹ ਦੀ ਸੁਲੱਖਣੀ ਦੀ ਭਾਵਨਾ ਕਰਨ ਵਾਲੀ ਪਰਿਵਾਰ ਦਾ, ਇਸੇ ਪ੍ਰਕਾਰ ਸੀਤਾ ਜਿਵੇਂ ਰਾਮਚੰਦਰ ਜੀ ਭਾਵਨਾ ਕਰਨ ਵਾਲੀ ਪਤੀ ਪੁਣੇ ਦੀ, ਇਉਂ ਕੁਟੰਬ ਆਦਿਕ ਜਿੰਨੇ ਕਹਾਉਣ ਵਾਲੇ ਸੀ ਆਪ ਨੂੰ ਇਸਤਰੀ ਭਾਵਨਾ ਵਾਲੇ,
ਸਭ ਤਾਰੇ।
ਉਹ ਸਾਰੇ ਮਹਾਰਾਜ ਤਾਰ ਤੇ ਤੁਸੀਂ ਮੁਕਤ ਕਰ ਦਿੱਤੇ। ਮੋਹਨ ਹੈ ਪਰਮੇਸ਼ਰ ਪੁੱਤਰ ਗਿਆਨਵਾਨ, ਮਿੱਤਰ ਸਰਵਣ ਮੰਨਣ ਵਾਲੇ, ਮਿੱਤਰ ਸਤ ਸੰਤੋਖ ਵਾਲੇ, ਭਾਈ ਸਰਵਣ ਮੰਨਣ ਵਾਲੇ, ਕੁਟੰਬ ਭਗਤੀ ਵਾਲੇ, ਸਾਰੇ ਹੀ ਤੈਂ ਤਾਰ ਦਿੱਤੇ, ਅਸੀਂ ਕਿਰਪਾ ਦ੍ਰਿਸ਼ਟੀ ਕਰ ਦਿੱਤੀ ਹੈ।
ਤਾਰਿਆ ਜਹਾਨ ਲਹਿਆ ਅਭਿਮਾਨ।
ਸਾਰੇ ਸੰਸਾਰ ਨੂੰ ਮਹਾਰਾਜ ਆਪ ਤਾਰ ਦਿੱਤਾ ਹੈ। ਜਿਨ੍ਹਾਂ ਦੇ ਅੰਦਰੋਂ ਹੰਕਾਰ ਲਹਿ ਗਿਆ ਹੈ, ਹੰਕਾਰ ਮਿਟ ਗਿਆ ਹੈ ਜਿਨ੍ਹਾਂ ਦਾ, ਉਹ ਸਾਰੇ ਸੰਸਾਰ ਨੂੰ ਉਹਨਾਂ ਨੇ ਤਾਰ ਦਿੱਤਾ ਹੈ।
ਜਿਨੀ ਦਰਸ਼ਨ ਪਾਇਆ,
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਆਪ ਦੇ ਦਰਸ਼ਨਾਂ ਨੂੰ ਅਕਾਲ ਪੁਰਖ ਪਾਉਣਾ ਕੀਤਾ ਹੈ,
ਜਿਨੀ ਤੁਧ ਨੂੰ ਧੰਨ ਕਹਿਆ,
ਜਿਨ੍ਹਾਂ ਨੇ ਮੇਰੇ ਵਾਹਿਗੁਰੂ ਧੰਨ Guru_Nanak_Dev ਸਾਹਿਬ ਸੱਚੇ ਪਾਤਸ਼ਾਹ ਇਉਂ ਕਿਹਾ ਹੈ,
ਤਿਨ ਜਮ ਨੇੜ ਨਾ ਆਇਆ।
ਉਹਨਾਂ ਦਾ ਮਹਾਰਾਜ ਜਨਮ ਨਹੀਂ ਨੇੜੇ ਆਉਂਦਾ। ਤਾਂ ਨਾਨਕ ਧੰਨ ਜਿਨ ਧਰਿਓ ਮਸਤਕ ਹੱਥੋਂ, ਤਾਂ ਧਰਿਓ ਮਸਤਕ ਹੱਥ ਸਹਿਜ, ਅਵੇਂ ਬੁੱਠੋ ਛੱਜ, ਸੁਰ ਨਰ ਗੁਣ ਮਨ ਬੋਝ ਅਗਾਜ। ਇਸ ਪ੍ਰਕਾਰ ਜਿਨ੍ਹਾਂ ਨੇ ਆਪ ਨੂੰ ਧੰਨ ਸੱਚੇ ਪਾਤਸ਼ਾਹ ਕਿਹਾ ਹੈ, ਉਹਨਾਂ ਦੇ ਜੰਮ ਵੀ ਨੇੜੇ ਨਹੀਂ ਆ ਸਕਿਆ।
ਬੇਅੰਤ ਗੁਣ ਤੇਰੇ ਕਥੇ ਨਾ ਜਾਹੀ,
ਹੇ ਮੇਰੇ ਵਾਹਿਗੁਰੂ, ਬੇਅੰਤ ਗੁਣ ਹਨ ਆਪ ਦੇ, ਉਹ ਕਥਨ ਨਹੀਂ ਕੀਤੇ ਜਾਂਦੇ ਜ਼ਬਾਨ ਕਰਕੇ।
ਸਤਿਗੁਰ ਪੁਰਖ ਮੁਰਾਰੇ।
ਇਹ ਸਤਿਗੁਰੂ ਅਕਾਲ ਪੁਰਖ ਦਾ ਰੂਪ, ਗੁਰੂ ਨਾਨਕ ਰੂਪ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਰੂਪ ਧਾਰਨ ਵਾਲੇ, ਹੇ ਪੂਰਨ ਸਾਰਿਆਂ ਥਾਵਾਂ 'ਚ, ਹੇ ਮੁਰਦਾ ਆਦਿਕਾਂ ਦੇ ਅਰੀ ਨਾਸ਼ ਕਰਨ ਵਾਲੇ, ਮੁਰਦਾ ਆਦਿਕਾਂ ਨੂੰ ਨਾਸ਼ ਕਰਨ ਵਾਲੇ ਪਰਮੇਸ਼ਰ, ਐਵੇਂ ਮੋਹ ਆਦਿਕ ਜਿਹੜੇ ਮੁਰਦਾ ਤਾਂ ਉਹਨਾਂ ਨੂੰ ਨਾਸ਼ ਕਰਨ ਵਾਲੇ।
ਬਿਨਵੰਤ ਨਾਨਕ ਟੇਕ ਰਾਖੀ,
ਬੇਨਤੀ ਪੂਰਵਕ ਕਹਿੰਦੇ ਹੇ ਸੱਚੇ ਪਾਤਸ਼ਾਹ, ਤਾਂ ਟੇਕ ਓਟ ਰੱਖ ਕੇ ਵਿਖਾਤੀ। ਸਤਿਗੁਰੂ ਜੀ ਕਹਿੰਦੇ ਹਨ ਇਹ ਬਾਣੀ ਸਾਨੂੰ ਬਖਸ਼ੀ ਹੈ, ਜਿਸ ਕਰਕੇ ਤੀਜੇ ਪਾਤਸ਼ਾਹ ਨੂੰ ਬਚਨ ਕੀਤਾ ਸੀ, ਦੋਹਿਤਾ ਬਾਣੀ ਕਾ ਬੋਹਿਤਾ, ਬਾਣੀ ਦੇ ਜਹਾਜ਼ ਬਣਾਉਣ ਵਾਸਤੇ ਬਖਸ਼ਿਸ਼ ਕੀਤੀ ਹੈ, ਜਿਸ ਦੇ ਚ ਲੱਗ ਕੇ ਸਾਰਾ ਸੰਸਾਰ ਤਰ ਜਾਏਗਾ।
ਜਿਤ ਲਗ ਤਰਿਆ ਸੰਸਾਰੇ।
ਇਹੋ ਜਿਹੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਦਾ ਉੱਦਮ ਸਾਨੂੰ ਬਖਸ਼ਿਆ ਹੈ। ਇਹ ਸਾਧ ਸੰਗਤ ਜੀ ਭਾਈ ਮੋਹਨ ਦੇ ਪ੍ਰਥਾਂ ਹੈ, ਉਹਨੂੰ ਮਾਣ ਸੀ ਆਪਣੇ ਨਾਂ ਦਾ ਤੇ ਅਕਾਲ ਪੁਰਖ ਦਾ ਨਾਮ ਰੱਖ ਕੇ ਗੁਰੂ ਸਾਹਿਬ ਨੇ ਦੂਸਰੇ ਅਰਥ ਵਿੱਚ ਇਸ ਪ੍ਰਕਾਰ ਇਹ ਸ਼ਬਦ ਉਚਾਰਨ ਕੀਤੇ ਹੈ। ਅੱਜ ਹੁਣ ਸਕੂਲ ਦੇ ਵਿੱਚ ਦੀਵਾਨ ਲੱਗਣਾ, ਇੱਥੇ ਸਮਾਪਤੀ ਕਰੀਏ। ਕੱਲ੍ਹ ਤੋਂ ਸ਼ਬਦ ਦੀ ਕਥਾ ਕਰਿਆ ਕਰਾਂਗੇ। ਸੰਥਿਆ ਜਿਹੜੀ ਹੈ ਗੁਰਪੁਰਬ ਤੋਂ ਬਾਅਦ ਹੋ ਸਕੇਗੀ। ਤਿੰਨ ਦਿਨ ਸਿੰਘਾਂ ਨੂੰ ਉੱਥੇ ਪਾਠ ਅਖੰਡ ਪਾਠ ਰੱਖਣੇ, ਅੱਜ ਪੰਜ ਆਰੰਭ ਕਰਨੇ ਹੈ। ਇਸ ਕਰਕੇ ਸਿੰਘਾਂ ਦੀ ਸੰਥਿਆ ਜਿਹੜੀ ਹੈ ਨਾਲ ਹੋ ਸਕੇ, ਇਹ ਉਦੋਂ ਬਾਅਦ ਗੁਰਪੁਰਬ ਤੋਂ ਕਰਿਆ ਕਰਾਂਗੇ। ਸ਼ਬਦ ਦੀ ਕਥਾ ਹੋਇਆ ਕਰੇਗੀ ਇੱਥੇ। ਇਸ ਪ੍ਰਕਾਰ ਸੰਗਤਾਂ ਲਾਭ ਉਠਾਇਆ ਕਰੋ। ਸ਼ਾਮ ਨੂੰ ਦੀਵਾਨ ਚੱਕ ਵਿੱਚ ਲੱਗਦਾ, ਸੰਗਤਾਂ ਲਾਭ ਉਠਾਇਆ ਕਰੋ। ਹੁਣ ਸੰਗਤਾਂ ਦਰਸ਼ਨ ਚੱਲ ਕੇ ਕਰੀਏ। ਕਾਲਜ ਦੇ ਵਿੱਚ ਗੁਰੂ ਸਾਹਿਬ ਦੇ ਅਖੰਡ ਪਾਠ ਦਾ ਭੋਗ ਪੈ ਰਿਹਾ ਹੈ। ਉਦੋਂ ਬਾਅਦ ਕੋਈ ਸਿੰਘ Kirtan ਕਰਨਗੇ, ਆਸਾ ਦੀ ਵਾਰ ਦਾ Kirtan ਹੋ ਰਿਹਾ ਹੈ, ਜਾਂਦਿਆਂ ਨੂੰ ਸਮਾਪਤੀ ਹੋ ਜਾਏਗੀ ਤੇ ਫੇਰ ਸੰਗਤਾਂ ਉੱਥੇ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਜਾ ਕੇ ਚੱਕ ਵਿੱਚ ਪੰਜ ਅਖੰਡ ਪਾਠ ਗੁਰਪੁਰਬ ਦੀ ਖੁਸ਼ੀ ਵਿੱਚ ਰੱਖਣੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਅੰਤ ਗੁਣ ਤੇਰੇ ਕਥੇ ਨਾ ਜਾਹੀ, ਸਤਿਗੁਰ
ਸਤਿਗੁਰ ਪੁਰਖ ਮੁਰਾਰੇ, ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰ।
ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਸੇ।